ਸਰਕਾਰੀ school 'ਚ ਹੋ ਗਿਆ ਬਵਾਲ।
ਇਹ ਗੱਲ ਗਲਤ ਆ।
ਮੈਡਮ ਪੁੱਛ ਕੇ ਦੇਖ ਲਿਓ, ਇੱਕ ਮਿੰਟ ਖੜ ਜਾ ਕੁਲਵਿੰਦਰ ਮੈਡਮ, ਪੁੱਛ ਕੇ ਦੇਖ ਲਿਓ, ਉਹਨਾਂ ਸਾਹਮਣੇ ਮੈਂ ਖੁਦ ਝਿੜਕਦਾ ਉਹਨਾਂ ਨੂੰ ਅੱਜ। ਅੱਜ ਤੱਕ ਨਹੀਂ ਨਹੀਂ ਝਿੜਕਦਾ ਆ।
ਹਾਂਜੀ, ਬੱਚਿਆਂ ਨੂੰ ਝਿੜਕਣਾ ਚਾਹੀਦਾ ਜੀ। ਬੱਚੇ ਨੇ, ਬੱਚਾ ਆਫਟਰ ਆਲ ਬੱਚਾ ਹੈ।
teacher ਨੇ ਬੱਚਿਆਂ ਦਾ ਚਾੜਿਆ ਕੁਟਾਪਾ,
ਤੁਸੀਂ ਉਧਰ ਦੇਖੋ, ਜਿਹਦੇ ਬੱਚੇ ਦੇ ਮੂੰਹ ਤੋਂ 2 ਵਜੇ ਤੱਕ ਨਿਸ਼ਾਨ ਨਹੀਂ ਗਏ, ਸਵੇਰ ਦੀ 9 ਵਜੇ ਦੀਆਂ ਚਪੇੜਾਂ ਵੱਜੀਆਂ।
ਮਾਪੇ ਹੋ ਗਏ ਇਕੱਠੇ ਤੇ ਪੈ ਗਿਆ ਰੌਲਾ।
ਮੈਡਮ ਨੇ thappad ਮਾਰੇ ਬੱਚੇ ਦੇ, ਲਗਾਤਾਰ thappad ਮਾਰੇ। 9 ਵਜੇ ਦੇ thappad ਵੱਜੇ ਹੋਏ ਬੱਚੇ ਦੇ 1:30 ਵਜੇ ਤੱਕ ਨਿਸ਼ਾਨ ਰਿਹਾ।
school ਪ੍ਰਿੰਸੀਪਲ ਨੇ ਰੱਖਿਆ ਆਪਣਾ ਪੱਖ।
ਇਹੀ ਸਾਨੂੰ ਇਨਸਾਫ ਚਾਹੀਦਾ ਹੁਣ ਕਿ ਬਿਨਾਂ ਗਲਤੀ ਤੋਂ ਸਾਡੇ ਬੱਚੇ ਨੂੰ ਕਿਉਂ ਕੁੱਟਿਆ ਜਾ ਰਿਹਾ। ਅਸੀਂ ਖੁਦ ਕਹਿ ਕੇ ਜਾਂਦੇ ਗਲਤੀ ਹੈ ਤੇ ਬੱਚੇ ਨੂੰ ਕੁੱਟੋ।
ਜੀ ਹਾਂ, ਤੁਸੀਂ ਸਹੀ ਸੁਣਿਆ ਹੈ। school ਦੇ ਵਿੱਚ ਇੱਕ ਬੱਚੇ ਦਾ school teacher ਵੱਲੋਂ ਕੁਟਾਪਾ ਕਰ ਦਿੱਤਾ ਗਿਆ ਤੇ ਬੱਚੇ ਦੀ ਐਨਕ ਵੀ ਹੇਠਾਂ ਡਿੱਗ ਗਈ ਤੇ ਬੱਚੇ ਦਾ ਮੂੰਹ 2 ਵਜੇ ਤੱਕ ਮਾਪਿਆਂ ਦੇ ਕਹਿਣ ਦੇ ਮੁਤਾਬਿਕ ਲਾਲ ਵਿਖਾਈ ਦਿੱਤਾ। ਇੰਨਾ ਹੀ ਨਹੀਂ, ਜਦੋਂ ਉਸ ਬੱਚੇ ਨੂੰ ਕੁੱਟਣ ਤੋਂ ਬਾਅਦ teacher ਨੇ ਕਲਾਸ ਤੋਂ ਬਾਹਰ ਰਹਿਣ ਦੇ ਲਈ ਕਿਹਾ ਤਾਂ ਉਸਦੇ ਦੋਸਤ ਨੇ ਜਿੱਦ ਕੀਤੀ ਕਿ ਉਹ ਆਪਣੇ ਦੋਸਤ ਨੂੰ ਕਲਾਸ ਦੇ ਵਿੱਚ ਲੈ ਕੇ ਜਾਏਗਾ ਕਿਉਂਕਿ ਉਸ ਬੱਚੇ ਦਾ ਪੇਪਰ ਵੀ ਸੀ ਤੇ school teacher ਵੱਲੋਂ ਮਾਪਿਆਂ ਦੇ ਦੱਸਣ ਮੁਤਾਬਿਕ ਉਸ ਬੱਚੇ ਨੂੰ ਵੀ ਕੁੱਟਿਆ ਗਿਆ, ਜਿਸ ਤੋਂ ਬਾਅਦ ਮਾਪਿਆਂ ਵੱਲੋਂ ਇਕੱਠੇ ਹੋ ਕੇ school ਦੇ ਵਿੱਚ ਅਧਿਆਪਕ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ ਤੇ ਮਾਪਿਆਂ ਦਾ ਕਹਿਣਾ ਹੈ ਕਿ school ਅਧਿਆਪਕ ਉਹਨਾਂ ਦੇ ਬੱਚਿਆਂ ਨੂੰ ਬਿਨਾਂ ਕਸੂਰ ਤੋਂ ਕੁੱਟ ਨਹੀਂ ਸਕਦੇ।
ਹਾਂ, ਮਾਮਲਾ ਸਰ ਮੇਰਾ ਬੱਚਾ ਪ੍ਰੇਲ ਦੇ ਵਿੱਚ ਖੜੇ ਹੋਏ ਸੀਗੇ। ਮੇਰਾ ਬੱਚਾ ਪ੍ਰੇਲ ਦੇ ਵਿੱਚ ਖੜਿਆ ਹੋਇਆ, ਪਿੱਛੋਂ ਸਰ ਆਇਆ, ਉਹਨੇ ਮੁੱਕਾ ਮਾਰਿਆ। ਜਦ ਮੇਰੇ ਬੱਚੇ ਨੇ ਪਲਟ ਕੇ ਦੇਖਿਆ ਕਿ ਹਾਂਜੀ ਸਰ, ਕਿਉਂ ਮੁੱਕਾ ਮਾਰਿਆ, ਕੀ ਮੇਰਾ ਕਸੂਰ, ਕੀ ਗੁਨਾਹ ਕੀ, ਤੇ ਸਰ ਨੇ ਚਪੇੜ ਮੇਰੀ ਮਾਰੀ, ਮੇਰੇ ਬੱਚੇ ਦੀ ਜਿਹੜੀ ਲੱਗੀ ਹੋਈ ਸੀਗੀ ਐਨਕ ਉਹ ਨੀਚੇ ਗਿਰ ਗਈ ਆ। ਬੱਚੇ ਨੂੰ ਵੀ ਗੁੱਸਾ ਆਇਆ, ਬੱਚਾ ਰੋਣ ਲੱਗ ਗਿਆ। ਫਿਰ ਇਹ ਦੀਦੀ ਦਾ ਬੇਟਾ ਸੀਗਾ ਜਿਹੜਾ, ਤੇ ਉਹਨੇ ਕਿਹਾ ਕਿ ਚਲੋ ਅੰਦਰ ਚੱਲਦੇ। ਮੇਰਾ ਬੇਟਾ ਰੋਂਦਾ ਪਿਆ ਸੀ, ਮੈਡਮ ਨੇ ਬਾਂਹ ਫੜੀ ਉਹਨੂੰ, ਕਹਿੰਦੀ ਕਿ ਸਰ ਕੋਲੋਂ ਮਾਫੀ ਮੰਗ। ਮੇਰਾ ਬੱਚਾ ਕਹਿੰਦਾ ਮੇਰਾ ਮੈਡਮ ਜੀ ਕੋਈ ਗਲਤੀ ਨਹੀਂ, ਮੈਂ ਕੋਈ ਕਸੂਰ ਨਹੀਂ ਕੀਤਾ, ਇੱਕ ਤਾਂ ਮੈਂ ਸਰ ਨੇ ਮੇਰੇ thappad ਮਾਰਿਆ, ਉਲਟਾ ਮੈਂ ਮਾਫੀ ਮੰਗਾ ਸਰ ਕੋਲੋਂ। ਮੈਡਮ ਕਹਿੰਦੀ ਨਹੀਂ, ਤੂੰ ਮਾਫੀ ਮੰਗ ਸਰ ਕੋਲੋਂ। ਫਿਰ ਵੀ ਮੇਰੇ ਬੱਚੇ ਨੇ ਮੈਡਮ ਦੇ ਕਹਿਣ ਤੇ, ਇੰਚਾਰਜ ਦੇ ਕਹਿਣ ਤੇ ਮਾਫੀ ਮੰਗ ਲਿੱਤੀ। ਫਿਰ ਇਹਨਾਂ ਦਾ ਬੇਟਾ ਕਹਿੰਦਾ ਕਿ ਆ ਜਾ ਅਰੁਣ, ਚੱਲੀਏ ਕਲਾਸ ਤੇ ਪੇਪਰ ਦੇਣਾ। ਫਿਰ ਮੈਡਮ ਕਹਿੰਦੀ ਨਹੀਂ, ਤੂੰ ਚੱਲ, ਅਰੁਣ ਆਪੇ ਆਏਗਾ। ਉਹ ਕਹਿੰਦਾ ਨਹੀਂ, ਮੈਂ ਆਪਣੇ ਦੋਸਤ ਨੂੰ ਨਾਲ ਲੈ ਕੇ ਜਾਣਾ, ਮੇਰਾ ਭਰਾ ਹੈ ਉਹ, ਦੋਸਤ ਨਹੀਂ ਮੇਰਾ ਭਰਾ, ਮੈਂ ਨਾਲ ਲੈ ਕੇ ਜਾਣਾ। ਫਿਰ ਇਸੇ ਗੱਲ ਤੋਂ ਪਤਾ ਨਹੀਂ ਮੈਡਮ ਨੂੰ ਕੀ ਖਿਝ ਆਈ ਕੀ ਨਹੀਂ, ਮੈਡਮ ਨੇ thappad ਮਾਰੇ ਬੱਚੇ ਦੇ, ਲਗਾਤਾਰ thappad ਮਾਰੇ। 9 ਵਜੇ ਦੇ thappad ਵੱਜੇ ਹੋਏ ਬੱਚੇ ਦੇ 1:30 ਵਜੇ ਤੱਕ ਨਿਸ਼ਾਨ ਰਿਹਾ, ਜਿਹੜਾ ਉਹਨਾਂ ਦੀ ਮੰਮਾ ਨੇ ਆ ਕਰਾਇਆ ਹੋਇਆ, ਤੁਹਾਨੂੰ ਦਿਖਾਈ ਹੋਈ ਸੀਗੀ ਰਿਪੋਰਟ।
ਤੇ ਇਹ ਪ੍ਰੇ ਚੱਲਦੀ ਦੇ ਵਿੱਚ ਹੋਇਆ ਇਹ ਕਿ ਪ੍ਰੇ ਤੋਂ ਬਾਅਦ?
ਪ੍ਰੇਅਰ ਚੱਲ ਕੇ ਬੰਦ ਹੋ ਗਈ ਸੀਗੀ ਸ਼ਾਇਦ, ਬੱਚੇ ਅੰਦਰ ਜਾਣ ਲੱਗੇ ਸੀਗੇ, ਪੇਪਰ ਸੀ 10ਵੀਂ ਕਲਾਸ 'ਚ ਪੜ੍ਹਦੇ।
ਕਿਹੜੀ ਕਲਾਸ ਵਿੱਚ ਤੁਹਾਡਾ ਬੱਚਾ ਪੜ੍ਹਦਾ, ਕਿਹੜਾ school ਹੈ ਜੀ?
10ਵੀਂ 'ਚ, ਜਵਾਹਰ ਨਗਰ।
ਠੀਕ ਹੈ ਜੀ।
ਹੁਣ ਮੰਗ ਕੀ ਕਰਦੇ ਹੋ ਜੀ ਪ੍ਰਸ਼ਾਸਨ?
ਇਹੀ ਸਾਨੂੰ ਇਨਸਾਫ ਚਾਹੀਦਾ ਹੁਣ ਕਿ ਬਿਨਾਂ ਗਲਤੀ ਤੋਂ ਸਾਡੇ ਬੱਚੇ ਨੂੰ ਕਿਉਂ ਕੁੱਟਿਆ ਜਾ ਰਿਹਾ। ਅਸੀਂ ਖੁਦ ਕਹਿ ਕੇ ਜਾਂਦੇ ਗਲਤੀ ਹੈ ਤੇ ਬੱਚੇ ਨੂੰ ਕੁੱਟੋ, ਬਿਨਾਂ ਗਲਤੀ ਤੋਂ ਸਾਡੇ ਬੱਚੇ ਨੂੰ ਕਿਉਂ ਕੁੱਟਿਆ ਗਿਆ।
ਇੱਕ ਬੱਚੇ ਦੀ ਮਾਂ ਨੇ ਕਿਹਾ ਕਿ ਬੱਚਿਆਂ ਦਾ 10ਵੀਂ ਦਾ ਪੇਪਰ ਸੀ ਤੇ ਜਦੋਂ school teacher ਨੇ ਉਸਦੇ ਬੇਟੇ ਦੇ ਦੋਸਤ ਨੂੰ ਕੁੱਟਿਆ ਤਾਂ ਉਸਨੇ ਇਹ ਕਿਹਾ ਕਿ ਉਹ ਆਪਣੇ ਦੋਸਤ ਨੂੰ ਨਾਲ ਲੈ ਕੇ ਜਾਵੇਗਾ ਕਿਉਂਕਿ ਉਹਨਾਂ ਦਾ ਪੇਪਰ ਹੋ ਰਿਹਾ ਸੀ। ਜਿਸ ਬੱਚੇ ਨੂੰ ਪਹਿਲਾਂ ਕੁੱਟਿਆ ਗਿਆ ਸੀ ਤੇ ਉਸ ਵਕਤ ਉਹ ਰੋ ਵੀ ਰਿਹਾ ਸੀ, ਲੇਕਿਨ ਅਧਿਆਪਕ ਵੱਲੋਂ ਕਿਹਾ ਗਿਆ ਕਿ ਉਹ ਕਲਾਸ ਦੇ ਵਿੱਚ ਚਲਾ ਜਾਵੇ ਤੇ ਉਸ ਬੱਚੇ ਨੂੰ ਕਲਾਸ ਦੇ ਅੰਦਰ ਅਜੇ ਦਾਖਲ ਨਹੀਂ ਹੋਣ ਦਿੱਤਾ ਜਾਏਗਾ। ਜਦੋਂ ਬੱਚੇ ਨੇ ਇਹ ਕਹਿ ਕੇ ਜਿੱਦ ਕੀਤੀ ਕਿ ਉਸ ਦਾ ਦੋਸਤ ਹੈ ਤੇ ਉਹ ਉਸ ਨੂੰ ਨਾਲ ਹੀ ਲੈ ਕੇ ਜਾਏਗਾ ਤਾਂ ਉਸ ਬੱਚੇ ਦਾ ਵੀ ਕੁਟਾਪਾ ਕੀਤਾ ਗਿਆ, ਜਿਸ ਤੋਂ ਬਾਅਦ ਉਸ ਦੇ ਮੂੰਹ ਦੇ ਉੱਪਰ 2 ਵਜੇ ਤੱਕ ਨਿਸ਼ਾਨ ਦੇਖੇ ਗਏ।
ਹਾਂਜੀ, ਮੇਰਾ ਬੇਟਾ 10ਵੀਂ ਚ ਪੜ੍ਹਦਾ ਹੈ। ਮੈਡਮ ਨੇ ਬਹੁਤ ਜ਼ਿਆਦਾ ਚਪੇੜਾਂ ਮਾਰੀਆਂ ਨੇ। ਸਵੇਰੇ ਮਾਮਲਾ ਹੋਇਆ ਸੀ ਤਾਂ ਦੁਪਹਿਰ ਤੱਕ ਚਪੇੜਾਂ ਰਹੀਆਂ ਨੇ। ਨਿਸ਼ਾਨ ਉਂਗਲਾਂ ਦੇ ਐਂ ਤਾਂ ਮੂੰਹ ਦੇ ਉੱਤੇ ਛਪੇ ਹੋਏ ਰਹੇ ਆ 2 ਵਜੇ ਤੱਕ।
ਤੁਹਾਨੂੰ
ਇੰਨੀਆਂ ਚਪੇੜਾਂ, 30 40 ਚਪੇੜਾਂ ਮਾਰਨ ਦਾ ਕੀ ਮਤਲਬ ਬਣਦਾ ਬੱਚੇ ਦੇ?
ਤੁਹਾਨੂੰ ਕਿਹਨੇ ਦੱਸਿਆ ਵੀ 30 40 ਚਪੇੜਾਂ ਮਾਰੀਆਂ ਜੀ?
ਸਾਡੇ ਮੁੰਡੇ ਨੇ ਦੱਸਿਆ ਆ ਕੇ, ਮੂੰਹ ਦੇਖਿਆ ਮੈਂ ਉਹਦਾ, ਮੂੰਹ ਦੇ ਉੱਤੇ ਨਿਸ਼ਾਨ ਬਣੇ ਹੋਏ ਸੀਗੇ।
ਹਾਂਜੀ, ਤੁਸੀਂ ਕਾਰਨ ਪੁੱਛਿਆ ਨਹੀਂ ਬੇਟੇ ਨੂੰ ਵੀ ਕੀ ਪ੍ਰੋਬਲਮ ਸੀਗੀ?
ਪੁੱਛਿਆ ਸੀਗਾ, ਉਹਨੇ ਆਪਣੇ ਦੋਸਤ ਨੂੰ ਅੰਦਰ ਲੈ ਜਾਣਾ ਸੀਗਾ, ਕਲਾਸ ਦੇ ਪੇਪਰ ਸੀ ਉਹਨਾਂ ਦਾ 9:30 ਵਜੇ। ਮੈਡਮ ਉਹਨੂੰ ਕਹਿ ਰਹੀ ਹੈ ਤੂੰ ਜਾ ਅੰਦਰ ਤੇ ਉਹਨੂੰ ਰਹਿਣ ਦੇ, ਉਹਨੂੰ ਨਹੀਂ ਭੇਜਣਾ ਮੈਂ ਕਲਾਸ ਦੇ ਅੰਦਰ ਹਲੇ। ਰੋਹਨ ਕਹਿੰਦਾ ਜੀ ਮੈਂ ਨਹੀਂ ਜਾਣਾ ਹੈਗਾ ਇੱਦਾਂ, ਮੈਂ ਉਹਨੂੰ ਲੈ ਕੇ ਜਾਊਂਗਾ, ਉਹ ਰੋਂਦਾ ਪਿਆ, ਮੇਰਾ ਦੋਸਤ ਆ ਉਹ, ਮੈਂ ਉਹਨੂੰ ਛੱਡ ਕੇ ਨਹੀਂ ਜਾਣਾ ਇੱਥੇ। ਮੈਡਮ ਕਹਿੰਦੀ ਉਹਨੂੰ ਪੇਪਰ ਨਹੀਂ ਦਵਾਉਣਾ ਹਜੇ, ਤੁਸੀਂ ਜਾਓ ਅੰਦਰ ਤੇ ਉਹਨੂੰ ਨਹੀਂ ਜਾਣ ਦੇਣਾ ਮੈਂ। ਕੀ ਮਤਲਬ ਬਣਦਾ? ਕਹਿੰਦਾ ਮੈਂ ਲੈ ਕੇ ਜਾਊਂਗਾ, ਇਹਦਾ ਵੀ ਪੇਪਰ ਹੈ, ਮੇਰਾ ਵੀ ਪੇਪਰ ਹੈ, ਮੈਂ ਲੈ ਕੇ ਜਾਣਾ। ਕਹਿੰਦੀ ਨਹੀਂ ਭੇਜਣਾ ਇਹਨੂੰ ਮੈਂ। ਉਹਦੇ ਚਪੇੜਾਂ ਲਗਾਤਾਰ ਮਾਰੀਆਂ ਗਈਆਂ, ਸਾਰੇ school ਨੇ ਦੇਖੀਆਂ ਨੇ, ਬਹੁਤ ਜ਼ਿਆਦਾ ਚਪੇੜਾਂ ਮਾਰੀਆਂ ਨੇ, ਜਿਹੜੇ 2 ਵਜੇ ਤੱਕ ਨਿਸ਼ਾਨ ਰਹੇ ਆ ਮੂੰਹ ਦੇ ਉੱਤੇ। ਮਾਰਨ ਦਾ ਮਤਲਬ ਕੀ ਬਣਦਾ ਇਹਨਾਂ ਦਾ ਸਾਡੇ ਬੱਚਿਆਂ ਨੂੰ ਇੰਨਾ?
ਬੇਟੇ ਨੂੰ ਮਲਵਿੰਦਰ ਕੌਰ ਮੈਡਮ ਨੇ ਕੁੱਟਿਆ ਜੀ ਬੜੀ ਬੇਰਹਿਮੀ ਨਾਲ। ਉਹ ਦੇਖ ਕੇ ਮੈਂ ਸਿਵਲ ਹਸਪੀਟਲ ਜਾ ਕੇ ਉਹਦਾ ਜੋ ਮੈਡੀਕਲ ਕਟਾ ਕੇ ਲੈ ਕੇ ਆਇਆ ਔਰ ਪੁਲਿਸ ਕੰਪਲੇਂਟ ਕੀਤੀ ਹੈ। ਜੋ ਬਣਦੀ ਕਾਰਵਾਈ ਮੈਡਮ 'ਤੇ ਕੀਤੀ ਜਾਵੇ ਅਤੇ ਸਾਨੂੰ ਇਨਸਾਫ ਦਵਾਇਆ ਜਾਵੇ।
ਸਰ, ਕੀ ਲੱਗਦਾ ਕਿ ਮੈਡਮ ਨੇ ਕਿਉਂ ਕੁੱਟਿਆ ਵਾ ਜੀ?
ਬਿਨ ਮਤਲਬ ਕੁੱਟਿਆ ਜੀ, ਬਿਨ ਮਤਲਬ, ਕੋਈ ਵਜ੍ਹਾ ਨਹੀਂ।
ਮਤਲਬ ਤੁਸੀਂ ਅੰਦਰ ਗੱਲਬਾਤ ਨਹੀਂ ਕੀਤੀ ਕਿ ਮੈਡਮ ਨੂੰ ਪੁੱਛਿਆ ਵੀ ਕੁੱਟਮਾਰ ਕਿਉਂ ਕੀਤੀ ਸਾਡੇ ਬੱਚੇ ਦੇ ਨਾਲ, ਜਦੋਂ ਅੰਦਰ ਕੋਈ ਗੱਲਬਾਤ ਹੋਈ ਹੋਵੇ?
ਮੈਡਮ ਸਾਫ਼ ਮੁੱਕਰ ਗਈ, ਮੈਂ ਫੋਨ 'ਤੇ ਗੱਲ ਨਹੀਂ ਹੋਈ ਮੇਰੀ।
ਅੱਛਾ ਜੀ।
ਮਤਲਬ ਸਾਫ਼ ਮੁਕਰੇ ਨੇ।
ਹਾਂ, ਸਾਫ਼ ਮੁੱਕਰ ਗਈ, ਮੇਰੇ ਨਾਲ ਗੱਲ ਨਹੀਂ ਹੋਈ ਕਹਿੰਦੀ।
ਹੁਣ ਕੀ?
ਇਸ ਤੋਂ ਬਾਅਦ ਜਦੋਂ school ਪ੍ਰਿੰਸੀਪਲ ਦੇ ਨਾਲ ਇਸ ਮਾਮਲੇ ਬਾਰੇ ਗੱਲਬਾਤ ਕੀਤੀ ਗਈ ਤਾਂ school ਪ੍ਰਿੰਸੀਪਲ ਨੇ ਆਪਣਾ ਪੱਖ ਰੱਖਦਿਆਂ ਕਿਹਾ ਕਿ ਉਹਨਾਂ ਨੇ ਅਜੇ ਕੁਝ ਦਿਨ ਪਹਿਲਾਂ ਹੀ school ਪ੍ਰਿੰਸੀਪਲ ਵਜੋਂ ਅਹੁਦਾ ਸੰਭਾਲਿਆ ਹੈ ਤੇ ਇਸ ਮਾਮਲੇ ਦੇ ਵਿੱਚ ਉਹ ਬੱਚਿਆਂ ਦੇ ਨਾਲ ਵੀ ਗੱਲਬਾਤ ਕਰਨਗੇ ਤੇ ਅਧਿਆਪਕ ਦੇ ਨਾਲ ਵੀ ਗੱਲਬਾਤ ਕਰਨਗੇ ਤੇ ਇਸ ਮਾਮਲੇ ਦਾ ਹੱਲ ਕਰਨਗੇ।
ਮੈਨੂੰ ਜਸਟ 3 ਦਿਨ ਪਹਿਲਾਂ ਇਸ school ਦੀਆਂ ਪਾਵਰਸ ਮਿਲੀਆਂ। ਮੈਂ ਸਾਰਾ ਮਾਮਲਾ ਜਿਹੜਾ ਹੈ, ਹੁਣ ਵੀ ਮੈਨੂੰ ਫੋਨ ਗਿਆ ਇੱਕ ਮੈਡਮ ਦਾ ਕਿ ਐਵੇਂ school 'ਚ ਮਾਮਲਾ ਹੈ। ਮੈਂ ਉਧਰ ਐਸਓਈ ਮਾਡਲ ਟਾਊਨ ਨੂੰ ਛੱਡ ਕੇ ਇੱਧਰ ਆਈ ਹਾਂ। ਮੈਂ ਹੁਣ ਡੀਪਲੀ ਪੇਰੈਂਟਸ ਨਾਲ, ਬੱਚਿਆਂ ਨਾਲ, ਸਾਰਿਆਂ ਨਾਲ ਗੱਲਬਾਤ ਕਰਾਂਗੀ। ਬੱਚੇ ਸਭ ਦੇ ਸਾਂਝੇ ਹੁੰਦੇ ਨੇ, ਕੋਈ ਬੱਚੇ ਦਾ ਦੁਸ਼ਮਣ ਨਹੀਂ ਹੈ। ਮੈਂ ਦੇਖਦੀ ਹਾਂ ਇਸ ਮੈਟਰ ਦੇ ਵਿੱਚ ਕੀ ਹੈ, ਕੀ ਪ੍ਰੋਬਲਮ ਹੈ। ਜੋ ਹੀ ਇਸ ਮੈਟਰ ਦਾ ਕੋਈ ਸੋਲੂਸ਼ਨ ਹੋਊਗਾ, ਮੈਂ ਤੁਹਾਨੂੰ ਕਾਲ ਕਰਕੇ ਦੱਸੂੰਗੀ ਕਿ ਸਾਡਾ ਆਹ ਮਾਮਲਾ ਸੀ, ਉਹਦਾ ਆਹ ਸੋਲੂਸ਼ਨ ਹੈ। ਜੇ ਉਹ ਹਾਇਰ ਅਥਾਰਟੀਜ਼ ਤੱਕ ਲੈ ਜਾਣ ਲਈ ਵੀ ਹੋਏਗਾ ਤਾਂ ਮੈਂ ਉੱਥੇ ਵੀ ਜ਼ਰੂਰ ਲੈ ਕੇ ਜਾਊਂਗੀ।
ਮੈਡਮ, ਬੱਚਿਆਂ ਦੇ ਪੇਰੈਂਟਸ ਮੁਤਾਬਕ ਕਿ ਇੱਦਾਂ ਜਿੱਦਾਂ ਬੱਚੇ ਨੂੰ ਕੁੱਟਿਆ ਗਿਆ, ਕੁੱਟ ਸਕਦੇ ਹਾਂ ਆਪਾਂ?
ਨਹੀਂ, ਕੁੱਟ ਨਹੀਂ ਸਕਦੇ, ਪਰ ਫਿਰ ਵੀ ਜੇ ਬੱਚਾ ਕਲਾਸ 'ਚ ਬਹੁਤ ਸ਼ਰਾਰਤ ਕਰਦਾ ਹੈ, ਸਾਡੇ ਆਪਣੇ ਬੱਚੇ ਨੇ, ਇਹ ਕੋਈ ਐ ਤਾਂ ਹੈ ਨਹੀਂ ਵੀ ਅਸੀਂ ਕੋਈ ਦੁਸ਼ਮਣੀ ਕੱਢਣੀ ਹੈ ਕਿਸੇ ਬੱਚੇ ਦੇ ਨਾਲ। ਅਸੀਂ ਆਪਣੇ ਘਰ ਵੀ ਬੱਚਿਆਂ ਦੇ ਇੱਕ ਅੱਧਾ ਜੇ thappad ਲਾ ਦਿੰਦੇ ਆ। ਬਟ ਮੈਂ ਇਹ ਮੈਟਰ ਦੇਖੂੰਗੀ ਕਿਉਂਕਿ ਮੈਨੂੰ ਲੱਗਦਾ ਥੋੜਾ ਸੀਰੀਅਸ ਮੈਟਰ ਹੈ। ਮੈਂ ਬੱਚੇ ਨੂੰ ਵੀ ਪੁੱਛੂੰਗੀ, teacher ਨੂੰ ਵੀ ਪੁੱਛੂੰਗੀ। ਜੋ ਵੀ ਇਹਦਾ ਹੋਇਆ, ਮੈਂ ਤੁਹਾਨੂੰ, ਤੁਸੀਂ ਮੈਨੂੰ ਫੋਨ ਕਰ ਲਿਓ, ਮੈਂ ਤੁਹਾਨੂੰ ਆਪ ਕਾਲ ਕਰਕੇ ਦੱਸੂੰਗੀ।
ਤੁਸੀਂ ਮੌਜੂਦਾ ਪ੍ਰਿੰਸੀਪਲ ਹੋ, ਲੇਕਿਨ ਪੇਰੈਂਟਸ ਨੇ ਇੱਕ ਇਹ ਵੀ ਆਰੋਪ ਲਾਇਆ ਕਿ 20 ਤੋਂ 25 ਚਪੇੜਾਂ ਮਾਰੀਆਂ ਨੇ ਬੱਚੇ ਤੇ, 1:30 ਵਜੇ ਤੱਕ ਨਿਸ਼ਾਨ ਰਹੇ ਨੇ।
ਪੁੱਛਦੇ ਆ ਜੀ, ਪੁੱਛਦੇ ਆ ਅਸੀਂ ਬੱਚਿਆਂ ਨੂੰ।
ਤੁਹਾਡੇ ਵੱਲੋਂ ਕੀ ਐਕਸ਼ਨ ਲਿੱਤਾ ਜਾਊਗਾ ਮੈਡਮ ਫਿਰ ਵੀ?
Let us ਸੀ, ਜੋ ਵੀ ਇਹਦਾ ਐਕਸ਼ਨ ਹੋਏਗਾ ਉਹ ਜ਼ਰੂਰ ਲਏਗਾ। ਮੈਂ ਹਾਇਰ ਅਥਾਰਟੀਜ਼ ਨਾਲ ਸਲਾਹ ਕਰਕੇ ਇਹ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ ਕਿ ਇਹਦਾ ਕੀ ਐਕਸ਼ਨ ਲਿਆ ਜਾਏਗਾ।
ਮੈਡਮ, ਬੱਚਾ ਅਗਰ ਗਲਤ ਕਰਦਾ ਤੇ ਉਹਨੂੰ punishment ਵੀ ਦੇ ਸਕਦੇ, ਉਹਨੂੰ ਕੋਈ ਸਜ਼ਾ ਦੇ ਸਕਦੇ ਆ, ਹੱਥ ਉੱਪਰ ਕਰ ਸਕਦੇ ਆ, ਹੱਥ ਉੱਪਰ ਕਰ ਸਕਦੇ ਆ।
ਪਤਾ ਨਹੀਂ ਜੀ, ਨਹੀਂ, ਕੀ ਸਜ਼ਾ ਦੇ ਤੁਸੀਂ ਨਾ, ਮੈਂ ਨਾ ਵੈਸੇ ਨਾ, ਨੋ ਨੋ ਨੋ, ਉਹ ਵੀ ਨਹੀਂ ਕਰ ਸਕਦੇ। ਉਹ ਵੀ ਤੁਹਾਡੇ, ਤੁਸੀਂ ਆ ਜਾਂਦੇ ਹੋ ਵੀਡੀਓਜ਼ ਬਣਾਉਣ। ਬੱਚਿਆਂ ਨੂੰ ਅਸੀਂ ਕੁਝ ਕਹਿ ਨਹੀਂ ਸਕਦੇ। ਬੱਚਿਆਂ ਨੂੰ ਅਸੀਂ ਕੋਈ ਪੈਸੇ ਦੀ punishment ਨਹੀਂ ਲਾ ਸਕਦੇ, ਬੱਚਿਆਂ ਨੂੰ ਅਸੀਂ ਕਿਸੇ ਤਰ੍ਹਾਂ ਦੀ ਸਜ਼ਾ ਨਹੀਂ ਦੇ ਸਕਦੇ। ਇਸੇ ਕਰਕੇ ਬੱਚਿਆਂ ਦੇ ਵਿੱਚ ਲੜਾਈਆਂ ਝਗੜੀਆਂ ਤੁਸੀਂ ਰੋਜ਼ ਦੇਖਦੇ ਹੋ ਨਾ, ਬੱਚੇ ਕਿੰਨਾ ਲੜਦੇ ਝਗੜਦੇ ਨੇ, ਕਿਉਂਕਿ ਬੱਚੇ ਸਾਤੋਂ ਵੀ ਵੱਧ ਸਮਾਰਟ ਨੇ। ਬੱਚਿਆਂ ਨੂੰ ਪਤਾ ਵੀ ਸਾਨੂੰ ਕੋਈ ਸਜ਼ਾ ਨਹੀਂ ਮਿਲ ਸਕਦੀ।
ਸੋ ਸਕੂਲਾਂ ਦੇ ਵਿੱਚ ਬੱਚਿਆਂ ਦੇ ਨਾਲ ਜ਼ਿਆਦਤੀ ਦਾ ਇਹ ਪਹਿਲਾ ਮਾਮਲਾ ਨਹੀਂ ਹੈ। ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀਆਂ ਕਈ ਵੀਡੀਓ ਵਾਇਰਲ ਹੁੰਦੀਆਂ ਅਸੀਂ ਅਕਸਰ ਵੇਖਦੇ ਹਾਂ, ਜਿਸ ਦੇ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਸਕੂਲਾਂ ਦੇ ਅਧਿਆਪਕਾਂ ਵੱਲੋਂ ਕੁੱਟਿਆ ਮਾਰਿਆ ਜਾਂਦਾ ਹੈ। ਸੋ ਲੋੜ ਹੈ ਅਜਿਹੇ ਵਿੱਚ school ਪ੍ਰਸ਼ਾਸਨ ਨੂੰ ਬਣਦੀ ਕਾਰਵਾਈ ਕਰਨ ਦੀ, ਤਾਂ ਕਿ ਮੁੜ ਤੋਂ ਅਜਿਹਾ ਕੋਈ ਮਾਮਲਾ ਸਾਹਮਣੇ ਨਾ ਆਏ। Jagbani ਟੀਵੀ ਲਈ ਰਾਜੇਸ਼ ਗੌਤਮ ਦੀ ਰਿਪੋਰਟ।